ਭਾਰਤ ਦੀ ਨਵੀਂ ਸਰਕਾਰ ਨੌਂ ਜੂਨ ਨੂੰ ਬਣਨ ਜਾ ਰਹੀ ਹੈ ਔਰ ਇਸ ਸਰਕਾਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨਗੇ। ਭਾਰਤ ਦੇ ਲਗਾਤਾਰ ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣਨ ਵਾਲੇ ਨਰਿੰਦਰ ਮੋਦੀ ਇਤਿਹਾਸ ਰਚਣਗੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਹੁੰ ਤੋਂ ਪਹਿਲੇ ਇੱਕ ਕਲਾਕਾਰ, ਇੱਕ ਆਰਟਿਸਟ ਵੱਲੋਂ ਦੇਸ਼ ਦੇ ਹੁਣ ਤੱਕ ਦੇ ਪ੍ਰਧਾਨ ਮੰਤਰੀਆਂ ਦੇ ਕੈਨਵਸ ਤਿਆਰ ਕੀਤੇ ਗਏ ਨੇ। ਉਹਨਾਂ ਦੀਆਂ ਤਸਵੀਰਾਂ ਨੂੰ ਇੱਕ ਕੈਨਵਸ ਤੇ ਉਤਾਰ ਕੇ ਇੱਕ ਦਿਖਾਇਆ ਗਿਆ ਹੈ ਕਿ ਹੁਣ ਤੱਕ ਦੇਸ਼ ਦੀ ਬਾਗਡੋਰ ਜਿਹੜੀ ਹੈ ਕਿੰਨਾ ਕਿੰਨਾ ਪ੍ਰਧਾਨ ਮੰਤਰੀਆਂ ਨੇ ਆਪਣੇ ਹੱਥੀਂ ਉਠਾਈ ਸੀਗੀ। ਸਭ ਤੋਂ ਪਹਿਲੇ ਦਾ ਜੇ ਅਸੀਂ ਜ਼ਿਕਰ ਕਰੀਏ ਤੇ ਉੱਨੀ ਸੌ ਸੰਤਾਲੀ ਦੇ ਵਿੱਚ ਜੇ ਪ੍ਰਧਾਨ ਮੰਤਰੀ ਬਣੇ ਸੀ ਪੰਡਤ ਜਵਾਹਰ ਲਾਲ ਨਹਿਰੂ, ਉਸ ਤੋਂ ਬਾਅਦ ਗੁਲਜ਼ਾਰੀ ਲਾਲ ਨੰਦਾ, ਲਾਲ ਬਹਾਦਰ ਸ਼ਾਸਤਰੀ, ਫਿਰ ਗੁਲਜ਼ਾਰੀ ਲਾਲ, ਫਿਰ ਇੰਦਰਾ ਗਾਂਧੀ, ਮੁਰਾਰਜੀ ਦੇਸਾਈ, ਚੌਧਰੀ ਚਰਨ ਸਿੰਘ, ਫਿਰ ਦੁਬਾਰਾ ਇੰਦਰਾ ਗਾਂਧੀ, ਫਿਰ ਇੰਦਰਾ ਗਾਂਧੀ ਤੋਂ ਬਾਅਦ ਰਾਜੀਵ ਗਾਂਧੀ, ਵੀ ਪੀ ਸਿੰਘ, ਚੰਦਰ ਸ਼ੇਖਰ, ਨਰਸਿਮਹਾ ਰਾਓ, ਅਟਲ ਬਿਹਾਰੀ ਵਾਜਪੇਈ, ਐਚ ਡੀ ਦੇਵਗੌੜਾ, ਇੰਦਰ ਕੁਮਾਰ ਗੁਜਰਾਲ, ਅਟਲ ਬਿਹਾਰੀ ਵਾਜਪੇਈ, ਮਨਮੋਹਨ ਸਿੰਘ, ਨਰਿੰਦਰ ਮੋਦੀ ਤੇ ਹੁਣ ਫਿਰ ਇਸ ਵਾਰ ਵੀ ਦੁਬਾਰਾ ਜਿਹੜੀ ਭਾਰਤ ਦੀ ਜਿਹੜੀ ਬਾਗਡੋਰ ਹੈ, ਭਾਰਤ ਦੀ ਜਿਹੜੀ ਸਿਆਸਤ ਹੈ, ਭਾਗ ਦੀ ਭਾਰਤ ਦੀ ਸਾਰੀ ਬਾਗਡੋਰ ਹੈ ਉਹਨਾਂ ਦੇ ਹੱਥ ਵਿੱਚ ਆਏਗੀ, ਉਹਨਾਂ ਦੇ ਮੰਤਰੀ ਮੰਡਲ ਦੇ ਹੱਥ 'ਚ ਆਏਗੀ ਔਰ ਨੌਂ ਤਰੀਕ ਨੂੰ ਨਰਿੰਦਰ ਮੋਦੀ ਜਿਹੜੇ ਨੇ ਉਹ ਸਹੁੰ ਚੁੱਕਣਗੇ। ਹੁਣ ਲੋਕ ਸਭਾ ਚੁਣਾਵਾਂ ਤੋਂ ਬਾਅਦ ਸਰਕਾਰ ਜਿਹੜੀ ਬਣਨ ਜਾ ਰਹੀ ਹੈ। ਸੋ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਇੱਕ ਕਲਾਕਾਰ ਵੱਲੋਂ ਆਪਣੀ ਨਿਆਬ ਕਲਾਕਾਰੀ ਦੇ ਨਾਲ ਦੇਸ਼ ਨੂੰ ਚਲਾਉਣ ਵਾਲੇ ਉਹਨਾਂ ਪ੍ਰਧਾਨ ਮੰਤਰੀਆਂ ਦੀ ਤਸਵੀਰਾਂ ਇੱਕੋ ਕੈਨਵਸ ਦੇ ਵਿੱਚ ਉਕੇਰੀਆਂ ਗਈਆਂ ਨੇ। ਅਸੀਂ ਇਸ ਬਾਰੇ ਕਲਾਕਾਰ ਰੂਬਲ ਸਿੰਘ ਨਾਲ ਵੀ ਗੱਲ ਕਰਾਂਗੇ। ਰੂਬਲ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਐਡਾ ਸੋਹਣਾ ਕੈਨਵਸ ਤਿਆਰ ਕੀਤਾ ਹੈ ਔਰ ਉਸ ਦੇ ਲਈ ਸਾਨੂੰ ਕੀ ਕਹਿੰਦੇ ਸੱਦਾ ਦਿੱਤਾ ਹੈ ਕਿ ਅਸੀਂ ਇਹਨਾਂ ਨੂੰ ਪਿਕਚਰਾਈਜ਼ ਕਰੀਏ। ਸੋ ਇਹ ਜਿਹੜੇ ਪ੍ਰਧਾਨ ਮੰਤਰੀਆਂ ਦੀਆਂ ਤਸਵੀਰਾਂ ਨੇ ਹੁਣ ਤੱਕ ਦੀ, ਕੀ ਮਨ ਚ ਆਇਆ ਸੀਗਾ ਕਿ ਤੁਸੀਂ ਸਾਰੇ ਇੱਕੋ ਹੀ ਕੈਨਵਸ ਦੇ ਵਿੱਚ ਸਾਰੇ ਪ੍ਰਧਾਨ ਮੰਤਰੀ, ਹੁਣ ਤੱਕ ਜਿੰਨੇ ਵੀ ਪ੍ਰਧਾਨ ਮੰਤਰੀ ਰਹੇ ਨੇ, ਉਹਨਾਂ ਨੂੰ ਦਿਖਾ ਦਿੱਤਾ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਨਰਿੰਦਰ ਮੋਦੀ ਜੀ ਨੂੰ ਵਧਾਈ ਦਿੰਦਾ ਵਾਂ, ਜਿਹੜੇ ਕਿ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਪਰਸੋਂ ਉਹਨਾਂ ਦੀ ਓਥ ਸੈਰੇਮਨੀ ਹੈਗੀ ਦਿੱਲੀ ਦੇ ਵਿੱਚ, ਜਿਹਦੇ ਵਿੱਚ ਕਿ ਦੂਸਰੇ ਦੇਸ਼ਾਂ ਦੇ ਜਿਹੜੇ ਮਹਿਮਾਨ ਆ ਉਹਨਾਂ ਨੂੰ ਇਨਵੀਟੇਸ਼ਨ ਦਿੱਤਾ ਗਿਆ। ਅਤੇ ਇੱਕ ਪੇਂਟਿੰਗ ਮੈਂ ਇੱਕ ਹੀ ਕੈਨਵਸ ਦੇ ਉੱਤੇ ਸਾਰੇ ਇੰਡੀਆ ਦੇ ਪ੍ਰਾਈਮ ਮਿਨਿਸਟਰ ਬਣਾਏ, ਕਿਉਂਕਿ ਮੈਂ ਛਿਆਲੀ ਰਾਸ਼ਟਰਪਤੀ ਅਮੈਰੀਕਾ ਦੇ ਵੀ ਬਣਾ ਚੁੱਕਿਆ ਹਾਂ। ਅਤੇ ਮੇਰੇ ਦਿਮਾਗ ਦੇ ਵਿੱਚ ਹੈਗਾ ਸੀ ਕਿ ਮੈਂ ਜ਼ਰੂਰ ਜਦੋਂ ਇੰਡੀਆ ਦੇ ਵਿੱਚ ਇਲੈਕਸ਼ਨ ਹੋਣੀ ਆ ਤਾਂ ਮੈਂ ਇੰਡੀਆ ਦੇ ਸਾਰੇ ਜਿਹੜੇ ਪ੍ਰਧਾਨ ਮੰਤਰੀ ਹੈਗੇ ਉਹਨੂੰ ਇੱਕੋ ਕੈਨਵਸ ਦੇ ਉੱਤੇ ਉਤਾਰਾਂਗਾ। ਅਤੇ ਜਿਹੜੀ ਪਿਛਲੀ ਇਲੈਕਸ਼ਨ ਹੋਈ ਸੀ, ਉਹਦੇ ਵਿੱਚ ਮੈਂ ਨਰਿੰਦਰ ਮੋਦੀ ਜੀ ਦਾ ਇੱਕ ਵੱਡਾ ਪੇਂਟਿੰਗ ਬਣਾਈ ਸੀ, ਜਿਹੜੀ ਕਿ ਮੈਂ ਉਹਨਾਂ ਨੂੰ ਭੇਜੀ ਸੀ, ਅਤੇ ਉਹਦੇ ਬਦਲੇ ਮੈਨੂੰ ਮੋਦੀ ਜੀ ਨੇ ਐਪਰੀਸ਼ੀਏਸ਼ਨ ਲੈਟਰ ਵੀ ਭੇਜੀ ਸੀ ਅਤੇ ਤਿੰਨ ਇੰਡੀਆ ਦੇ ਪ੍ਰੈਜ਼ੀਡੈਂਟਾਂ ਦੇ ਪ੍ਰਸ਼ੰਸਾ ਪੱਤਰ ਵੀ ਆਏ।
ਜੀ, ਤੁਸੀਂ ਇਹ ਦੱਸਿਆ ਕਿ ਤੁਸੀਂ ਰਾਸ਼ਟਰਪਤੀ ਅਮਰੀਕਾ ਦੇ ਵੀ ਕੈਨਵਸ ਅਸੀਂ ਵੀ ਵੇਖਿਆ ਹੋਇਆ ਕਿ ਤੁਸੀਂ ਇੱਕੋ ਜਿਹੇ ਉਤਾਰੇ ਨੇ। ਪ੍ਰਧਾਨ ਮੰਤਰੀਆਂ ਦੇ, ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਦੇ ਕੈਨਵਸ ਨੂੰ ਇੱਕੋ ਕੈਨਵਸ ਦੇ ਉੱਤੇ ਉਤਾਰਨਾ, ਇਹ it's not a easy task, ਇਹਨੂੰ ਕਾਫੀ ਟਾਈਮ ਲੱਗਾ ਹੋਏਗਾ। ਉਦੋਂ ਤੁਸੀਂ ਕੀ ਸੋਚਿਆ ਸੀ ਜਦੋਂ ਇਹ, ਉਦੋਂ ਤਾਂ ਮੈਂ ਕਹਿ ਨਹੀਂ ਸਕਦਾ ਕਿ ਨਤੀਜੇ ਆ ਗਏ ਸੀਗੇ, ਉਦੋਂ ਇਲੈਕਸ਼ਨ ਦਾ ਦੌਰ ਚੱਲ ਰਿਹਾ ਹੋਏਗਾ।
ਹਾਂਜੀ, ਇਲੈਕਸ਼ਨ ਦਾ ਦੌਰ ਹੀ ਚੱਲਦਾ ਪਿਆ ਸੀ। ਇਹਨੂੰ ਮੈਂ ਇਹਨੂੰ ਫੋਟੋ 'ਤੇ ਅੱਜ ਦਾ ਦਿਨ ਪਾ ਕੇ ਦੋ ਮਹੀਨੇ ਦਾ ਇਹਨੂੰ ਪੇਂਟਿੰਗ ਨੂੰ ਟਾਈਮ ਲੱਗਿਆ ਵਾ, ਅਤੇ ਨਰਿੰਦਰ ਮੋਦੀ ਜੀ ਤੱਕ ਤਾਂ ਮੈਂ ਬਣਾ ਸਕਦਾ ਸੀ, ਅਤੇ ਇੱਕ ਬੋਕਸ ਜਿਹੜਾ ਮੈਂ ਖਾਲੀ ਰੱਖਿਆ ਹੋਇਆ ਸੀ ਕਿ ਜੇ ਅਗਰ ਕੋਈ ਨਵੀਂ ਸਰਕਾਰ ਆਉਂਦੀ ਆ ਤਾਂ ਮੈਂ ਉੱਥੇ ਉਹ ਪੇਂਟਿੰਗ ਉਤਾਰ ਦੇਣੀ ਸੀ। ਲੇਕਿਨ ਨਰਿੰਦਰ ਮੋਦੀ ਜੀ ਦੀ ਹੈਟਰਿਕ ਹੋ ਗਈ ਆ ਅਤੇ ਮੈਂ ਉਹ ਜਿਹੜਾ ਜਿਹੜਾ ਸੋਲ੍ਹਵਾਂ ਬੋਕਸ ਬਚਿਆ ਸੀ, ਕਿਉਂਕਿ ਜਿਹੜਾ ਸਾਡਾ ਕੈਨਵਸ ਦਾ ਕੋਲਾਰਜ ਉਹ ਪੰਦਰਾਂ ਦਾ ਨਹੀਂ ਬਣਦਾ ਪਿਆ ਸੀ, ਉਹ ਸੋਲਾਂ ਬੋਕਸਿਸ ਦਾ ਬਣਦਾ ਪਿਆ ਸੀ, ਅਤੇ ਫਿਰ ਮੈਂ ਉੱਥੇ ਇੱਕ ਇੰਡੀਆ ਦਾ ਫਲੈਗ ਨੂੰ ਉਤਾਰਿਆ, ਮੋਦੀ ਜੀ ਦੇ ਨਾਲ ਇੰਡੀਆ ਦੇ ਫਲੈਗ ਨੂੰ ਬਣਾਇਆ।
ਰੂਬਲ, ਕਿਆ ਤੁਹਾਡੇ ਮਨ 'ਚ ਸੀਗਾ ਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੁਬਾਰਾ ਰਿਪੀਟ ਕਰ ਲੈਣਗੇ, ਔਰ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਉਹ ਜਗ੍ਹਾ ਮੈਂ ਖਾਲੀ ਛੱਡੀ ਹੋਈ ਸੀਗੀ, ਉਦੋਂ ਮਨ 'ਚ ਹੈਗਾ ਸੀਗਾ ਕਿ ਕੋਈ ਹੋਰ ਵੀ ਆ ਸਕਦਾ ਹੈ?
ਹਾਂਜੀ, ਦੇਖੋ, ਮਨ ਦੇ ਵਿੱਚ ਤਾਂ ਹਾਰ ਜਿੱਤ ਜਿਹੜੀ ਇਲੈਕਸ਼ਨ ਹੁੰਦੀ ਆ, ਜਿਸ ਤਰ੍ਹਾਂ ਕ੍ਰਿਕਟ ਦਾ ਮੈਚ ਹੁੰਦਾ, ਹਾਰ ਜਿੱਤ ਤਾਂ ਚੱਲਦੀ ਹਰ ਚੀਜ਼ ਦੇ ਵਿੱਚ ਚੱਲਦੀ ਆ, ਅਤੇ ਇਸ ਕਰਕੇ ਮੈਂ ਉਹਨੂੰ ਇੱਕ ਬੋਕਸ ਨੂੰ ਖਾਲੀ ਰੱਖਿਆ ਹੋਇਆ ਸੀ ਕਿ ਤਾਂ ਕਿ ਕੋਈ ਅਗਰ ਨਵੀਂ ਸਰਕਾਰ ਆਉਂਦੀ ਆ ਤਾਂ ਉਹ ਉੱਥੇ ਉਹ ਪੇਂਟਿੰਗ ਨੂੰ ਉਤਾਰਿਆ ਜਾਵੇ। ਅਤੇ ਉਹ ਸੋਲ੍ਹਵੀਂ ਜਿਹੜਾ ਬੋਕਸ ਉਹਨੂੰ ਮੈਂ ਫਿਰ ਉੱਤੇ ਇੰਡੀਆ ਦਾ ਫਲੈਗ ਬਣਾ ਤਾ, ਅਤੇ ਪੇਂਟਿੰਗ ਬਣਾਉਣ ਦੇ ਵਿੱਚ ਮੈਨੂੰ ਜਿਹੜਾ ਦੋ ਮਹੀਨੇ ਦਾ ਟਾਈਮ ਲੱਗਾ, ਅਤੇ ਅਕਰੈਲਿਕ ਕਲਰਸ ਦੇ ਨਾਲ ਇਹਨੂੰ ਪੇਂਟਿੰਗ ਨੂੰ ਤਿਆਰ ਕੀਤਾ ਗਿਆ, ਅਤੇ ਇਹਦੇ ਵਿੱਚ ਟੋਟਲ ਪੰਦਰਾਂ ਫੇਸਿਸ ਦਿਖਾਏ ਗਏ ਇੰਡੀਆ ਦੇ ਜਿਹੜੇ ਪ੍ਰਧਾਨ ਮੰਤਰੀ ਹੈਗੇ ਨੇ, ਅਤੇ ਇਹਦਾ ਜਿਹੜਾ ਪੇਂਟਿੰਗ ਦਾ ਸਾਈਜ਼ ਹੈਗਾ ਵਾ seven feet by eight feet painting the total size ਹੈਗਾ।
ਰੂਬਲ, ਇਹਦੇ 'ਚ ਉੱਨੀ ਸੌ ਸੰਤਾਲੀ ਦੇ ਵਿੱਚ ਜਿਸ ਤਰ੍ਹਾਂ ਇੱਥੇ ਸਭ ਤੋਂ ਪਹਿਲੇ ਪੰਡਿਤ ਜਵਾਹਰ ਲਾਲ ਨਹਿਰੂ ਦੀ ਤਸਵੀਰ ਤੁਸੀਂ ਰੱਖੀ ਹੈ, ਕਿਉਂਕਿ ਹਿਸਟ ਅਸੀਂ ਇਸ ਕਰਕੇ ਜਾਣਦੇ ਕਿ ਜਵਾਹਰ ਲਾਲ ਨਹਿਰੂ ਪਹਿਲੇ ਪ੍ਰਧਾਨ ਮੰਤਰੀ ਸੀ। ਜਿਸ ਤਰ੍ਹਾਂ ਅਸੀਂ ਚੌਧਰੀ ਚਰਨ ਸਿੰਘ ਨੇ, ਇਹਨਾਂ ਬਾਰੇ ਬਹੁਤ ਘੱਟ ਲੋਕ ਜਾਣਦੇ ਨੇ, ਮਗਰ ਇਸੇ ਤਰ੍ਹਾਂ ਦੇ ਜੇ ਚਰਨਜੀਤ ਸਿੰਘ ਬਾਰੇ, ਚੌਧਰੀ ਚਰਨ ਸਿੰਘ ਬਾਰੇ ਨਹੀਂ ਜਾਣਦੇ, ਇਹਨਾਂ ਦੇ ਬਾਰੇ ਨਵੀਂ ਪੀੜ੍ਹੀ ਸ਼ਾਇਦ ਨਾਮ ਹੀ ਜਾਣਦੀ ਹੋਵੇ। ਤੁਸੀਂ ਫਿਰ ਇਹ ਚੀਜ਼ ਨੂੰ ਕਿਸ ਤਰ੍ਹਾਂ ਸੋਚ ਕੇ ਲਿਆਂਦਾ ਸਾਰਾ ਕੁਝ, ਕਿੱਥੋਂ ਤੁਸੀਂ ਜਾਣਕਾਰੀ ਲਈ, ਕਿਸ ਤਰ੍ਹਾਂ ਲਈ, ਕਿਸ ਤਰ੍ਹਾਂ ਉਹਨਾਂ ਦੀ ਤਸਵੀਰ ਲਈ ਤੇ ਤੁਸੀਂ ਉਹਨਾਂ ਨੂੰ ਘੇਰਿਆ?
ਐਕਚੁਅਲੀ ਮੇਰੇ ਜਿਹੜੇ ਪਾਪਾ ਹੈਗੇ, ਉਹਨਾਂ ਨੂੰ ਬਹੁਤ ਜ਼ਿਆਦਾ ਨੌਲੇਜ ਹੈਗੀ ਆ। ਪਾਪਾ ਦੀ ਹੈਲਪ ਲਿੱਤੀ ਇਹਦੇ ਵਿੱਚ ਕਾਫੀ ਅਤੇ ਥੋੜ੍ਹੀ ਬਹੁਤੀ ਇੰਟਰਨੈਟ ਦੀ ਹੈਲਪ ਲਿੱਤੀ, ਅਤੇ ਉਹ ਪੇਂਟਿੰਗਸ ਨੂੰ ਸਾਰਾ ਮੈਂ ਇੱਕ ਸੀਕੁਐਂਸ ਵਾਈਜ਼ ਉਹਨੂੰ ਪੇਂਟਿੰਗ ਨੂੰ ਕੈਨਵਸ 'ਤੇ ਉਤਾਰਿਆ। ਜਿਸ ਤਰ੍ਹਾਂ ਇਹ ਪੰਦਰਾਂ ਅਗਸਤ ਨਾਈਨਟੀਨ ਫੋਰਟੀ ਸੈਵਨ ਦੇ ਵਿੱਚ ਜਵਾਹਰ ਲਾਲ ਪੰਡਿਤ ਜਵਾਹਰ ਲਾਲ ਨਹਿਰੂ ਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ। ਉੱਥੋਂ ਲੈ ਕੇ ਮੈਂ ਦੋ ਹਜ਼ਾਰ ਚੌਵੀ ਨਰਿੰਦਰ ਮੋਦੀ ਜੀ ਤੱਕ ਸਾਰੇ ਕੈਨਵਸ ਨੂੰ ਪੇਂਟਿੰਗ ਦੇ ਵਿੱਚ ਉਤਾਰਿਆ, ਅਤੇ ਮੈਂ ਚਾਹੁੰਦਾ ਵਾਂ ਇਹਨੂੰ India Book of Records, Asia Book of Records, Limca Book of Records ਦੇ ਵਿੱਚ ਇਸ ਪੇਂਟਿੰਗ ਨੂੰ ਦਰਜ ਕੀਤਾ ਜਾਏ। ਅਤੇ ਮੇਰੀ ਇਹ ਵੀ ਤਮ ਤਮੰਨਾ ਹੈਗੀ ਆ ਕਿ ਇਹਨੂੰ ਉੱਥੇ ਪਾਰਲੀਮੈਂਟ ਹਾਊਸ ਦੇ ਵਿੱਚ, ਜਿਸ ਤਰ੍ਹਾਂ ਪੀ ਐਮ ਆਫਿਸ, ਕਿਉਂਕਿ ਸਾਰੇ ਰਾ ਪ੍ਰਾਈਮ ਮਿਨਿਸਟਰ ਹੈਗੇ, ਉੱਥੋਂ ਪੇਂਟਿੰਗ ਉੱਥੇ ਡਿਸਪਲੇ ਕੀਤਾ ਜਾਵੇ।
ਬਿਲਕੁਲ ਬਿਲਕੁਲ, ਤੁਹਾਡਾ ਜਿਹੜੀ ਤੁਹਾਡੀ ਵਿਸ਼ ਹੈਗੀ ਆ, ਆਏ ਅਸੀਂ ਵੀ ਵਿਸ਼ ਕਰਦੇ ਹਾਂ ਕਿ ਉਹ ਪੂਰੀ ਹੋਵੇ। ਤੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਪੰਡਿਤ ਜਵਾਹਰ ਲਾਲ ਨਹਿਰੂ, ਚੌਧਰੀ ਚਰਨ ਸਿੰਘ, ਲਾਲ ਬਹਾਦਰ ਸ਼ਾਸਤਰੀ, ਇੰਦਰਾ ਗਾਂਧੀ ਜੀ, ਮੁਰਾਰਜੀ ਦੇਸਾਈ ਜੀ, ਉਸ ਤੋਂ ਬਾਅਦ ਚਰਨਜੀਤ ਸਿੰਘ, ਫਿਰ ਦੁਬਾਰਾ ਫਿਰ ਇੰਦਰਾ ਗਾਂਧੀ ਰਹੇ ਨੇ। ਜਿਹੜੇ ਕਿ ਰਿਪੀਟ ਹੋ ਗਏ ਨੇ, ਉਹਨਾਂ ਨੂੰ ਨਹੀਂ ਇਹਦੇ ਵਿੱਚ ਦੁਬਾਰਾ ਦਿਖਾਇਆ ਗਿਆ। ਰਾਜੀਵ ਗਾਂਧੀ ਨੇ, ਵੀ ਪੀ ਸਿੰਘ ਨੇ, ਚੰਦਰ ਸ਼ੇਖਰ ਜੀ ਨੇ, ਵੀ ਨਰਸਿਮਹਾ ਰਾਵ ਜੀ ਨੇ, ਦੇਵਗੌੜਾ ਜੀ ਨੇ, ਇੰਦਰ ਕੁਮਾਰ ਗੁਜਰਾਲ ਜੀ ਨੇ, ਅਟਲ ਬਿਹਾਰੀ ਵਾਜਪੇਈ, ਮਨਮੋਹਨ ਸਿੰਘ ਔਰ ਫਿਰ ਨਰਿੰਦਰ ਮੋਦੀ। ਨਰਿੰਦਰ ਮੋਦੀ ਰੂਬਲ ਤੀਸਰੀ ਵਾਰ ਹੈਟ੍ਰਿਕ ਕਰਨ ਜਾ ਰਹੇ ਨੇ। ਕੀ ਉਮੀਦ ਹੈ ਤੁਹਾਨੂੰ? ਜਿਸ ਤਰ੍ਹਾਂ ਤੁਸੀਂ ਤੇ ਕਲਾਕਾਰ ਹੋ ਮਗਰ ਇੱਕ ਨਾਗਰਿਕ ਵੀ ਹੋ ਤੁਸੀਂ, ਕਿਉਂਕਿ ਉਹਨਾਂ ਨੇ, ਕਿਆ ਤੁਹਾਨੂੰ ਲੱਗਦਾ ਕਿ ਹੁਣ ਜਿਸ ਤਰ੍ਹਾਂ ਪਹਿਲੇ ਸੀਗੇ ਉਸ ਨਾਲੋਂ ਹੁਣ ਜਿਹੜੀ ਤੇ ਉਹ ਕਰਨਗੇ, ਪੰਜ ਸਾਲ ਦਾ ਟੈਨਿਓਰ ਹੈ, ਉਹਦੇ 'ਚ ਕਿ ਕਾਮਯਾਬ ਹੋਣਗੇ?
ਹਾਂਜੀ, ਨਰਿੰਦਰ ਮੋਦੀ ਜੀ ਨੇ ਆਪਣੀ ਦੋਨੋਂ ਟਰਮਾਂ ਦੇ ਵਿੱਚ ਬਹੁਤ ਕੁਛ ਕੀਤਾ ਨੇ, ਜਿਸ ਜਿਸ ਤਰ੍ਹਾਂ ਕਿ ਮਤਲਬ ਸਪੇਸ ਦੇ ਉੱਤੇ ਮਤਲਬ ਗਏ ਕਾਫੀ, ਚੰਦਰ ਸੂਰਜ ਦੇ ਉੱਤੇ ਜਿਹੜੇ ਉਹ ਕਰਦੇ ਪਏ ਨੇ, ਵਿਗਿਆਪਨ ਸਾਰਾ ਕਰਦੇ ਪਏ ਨੇ ਅਤੇ ਬਹੁਤ ਬਹੁਤ ਵੱਡੇ ਕੰਮ ਕੀਤੇ ਨੇ। ਦੇਸ਼ ਦੇ ਪ੍ਰਾਈਮ ਪ੍ਰਾਈਮ ਪ੍ਰੈਜ਼ੀਡੈਂਟ, ਪ੍ਰਾਈਮ ਮਿਨਿਸਟਰ ਦੇ ਨਾਲ ਬੜੇ ਵਧੀਆ ਸੰਬੰਧ ਹੈਗੇ ਨੇ। ਇੰਡੀਆ ਅਮੈਰੀਕਾ ਦੇ ਜਿਹੜੇ ਯੂ ਐਸ ਦੇ ਨਾਲ ਰਿਲੇਸ਼ਨਸ ਨੇ, ਉਹ ਵੀ ਬਹੁਤ ਵਧੀਆ ਨੇ ਬਾਈਡਨ ਜੀ ਦੇ ਨਾਲ। ਅਤੇ ਜਿਹੜੀ ਹੁਣ ਤੀਸਰੀ ਟਰਮ ਦੇ ਵਿੱਚ ਜ਼ਰੂਰ ਮੈਂ ਵੀ ਇਹ ਮਤਲਬ ਨਾਗਰਿਕ ਹੋਣ ਦੇ ਨਾਤੇ ਕਹਿੰਦਾ ਕਿ ਜ਼ਰੂਰ ਵਧੀਆ ਕੰਮ ਕਰਨਗੇ ਅਤੇ ਸਾਨੂੰ ਉਮੀਦਾਂ ਹੈਗੀਆਂ ਨੇ ਉਹਨਾਂ ਤੋਂ ਪੂਰੀਆਂ।
ਤੁਹਾਡੀ ਉਮੀਦ, ਤੁਸੀਂ ਚਾਹੁੰਦੇ ਹੋ ਕਿ ਇਹ ਜਿਹੜਾ ਤੁਸੀਂ ਤਿਆਰ ਕੀਤਾ ਹੈ, ਪ੍ਰਧਾਨ ਮੰਤਰੀਆਂ ਦੀ ਕੈਨਵਸ ਤਿਆਰ ਕਰਤਾ ਹੈ, ਜਿਹਦੇ 'ਚ ਪੰਦਰਾਂ ਪ੍ਰਧਾਨ ਮੰਤਰੀ ਹੁਣ ਤੱਕ ਦੇ ਹੋਏ ਨੇ ਭਾਰਤ ਦੇ ਵਿੱਚ, ਇਹਨਾਂ ਨੂੰ ਗਿਨਿੰਗ ਗਿਨਿਸ ਬੁੱਕ ਰਿਕਾਰਡ ਜਾਂ ਲਿਮਕਾ ਬੁੱਕ ਦੇ ਵਿੱਚ ਉਹਦੇ 'ਚ ਜਗ੍ਹਾ ਮਿਲੇ। ਅਸੀਂ ਇਹਦੇ ਇਸ ਪਿਕਚਰਾਂ ਦੇ ਵਿੱਚ, ਪਿਕਚਰਸ ਦੇ ਵਿੱਚ ਦੇਖਾਂਗੇ, ਇੱਕੋ ਕੈਨਵਸ ਦੇ ਉੱਤੇ ਇਹਨਾਂ ਸਾਰੀਆਂ ਪਿਕਚਰਸ ਨੂੰ, ਜਿਹੜੇ ਪ੍ਰਧਾਨ ਮੰਤਰੀ ਰਹਿ ਚੁੱਕੇ ਨੇ, ਜਿਹੜੇ ਹੁਣ ਹੈ ਨੇ, ਉਹਨਾਂ ਦੀਆਂ ਤਸਵੀਰਾਂ ਇੱਕੋ ਕੈਨਵਸ 'ਚ ਆਰਟਿਸਟ ਰੂਬਲ ਨੇ ਤਿਆਰ ਕੀਤੀਆਂ ਨੇ। ਸੋ ਜਵਾਹਰ ਲਾਲ ਨਹਿਰੂ ਤੋਂ ਲੈ ਕੇ ਨਰਿੰਦਰ ਮੋਦੀ ਤੱਕ ਦੀਆਂ ਜਿਹੜੇ ਨੇ ਪੋਰਟਰੇਟ ਬਣਾਏ ਨੇ ਔਰ ਇਹ ਜਿਹੜੇ ਪੋਰਟਰੇਟ ਨੇ, ਰੂਬਲ ਵੀ ਚਾਹੁੰਦੇ ਨੇ ਕਿ ਉਹਨਾਂ ਦਾ ਪੋਰਟਰੇਟ ਪਾਰਲੀਮੈਂਟ ਹਾਊਸ ਦੇ ਵਿੱਚ ਉਸ ਨੂੰ ਸਥਾਪਿਤ ਕੀਤਾ ਜਾਵੇ। ਹੋਰ ਇਸ ਤੋਂ ਇਲਾਵਾ ਤੁਹਾਡੇ ਮਨ 'ਚ ਕੀ ਹੈਗਾ ਕਿ ਇਹਨਾਂ ਇਹਦੇ ਤੇ ਤੁਹਾਨੂੰ ਕੋਈ ਇਨਾਮ ਵੀ ਮਿਲਣਾ ਚਾਹੀਦਾ? ਜਿਸ ਤਰ੍ਹਾਂ ਤੁਸੀਂ ਉਹ ਚਾਲੀ ਰਾਸ਼ਟਰਪਤੀ ਜਿਹੜੇ ਅਮਰੀਕਾ ਦੇ ਸੀਗੇ, ਉਹਨਾਂ ਦੀ ਤਸਵੀਰਾਂ ਵੀ ਐਸੇ ਤਰ੍ਹਾਂ ਹੀ ਬਣਾਈਆਂ ਸਨ, ਉਹਦੇ ਤੇ ਤੁਹਾਨੂੰ ਕੀ ਇਨਾਮ ਮਿਲਿਆ ਸੀਗਾ ਤੇ ਹੁਣ ਹੁਣ ਕੀ ਸੋਚਦੇ ਹੋ?
ਇਹ ਸਰ ਜਿਹੜੇ ਮੈਂ ਇਸ ਤੋਂ ਪਹਿਲਾਂ ਹੋਲੀਵੁੱਡ, ਬੋਲੀਵੁੱਡ ਅਤੇ ਛਿਆਲੀ ਰਾਸ਼ਟਰਪਤੀ ਬਣਾਏ ਅਤੇ ਉਹਦੇ ਕੁੱਲ ਮਿਲਾ ਕੇ ਮੇਰੇ ਫਿਫਟੀ ਫੋਰ ਵਰਲਡ ਰਿਕਾਰਡਸ ਬਣ ਚੁੱਕੇ ਨੇ, ਜਿਸ ਤਰ੍ਹਾਂ ਕਿ India Book of Records, Asia Book of Records, America Book of World Records, British Book of World Records, Champion Book, ਇਸ ਤਰ੍ਹਾਂ ਕੁੱਲ ਮਿਲਾ ਕੇ ਮੇਰੇ ਫਿਫਟੀ ਫੋਰ ਵਰਲਡ ਰਿਕਾਰਡਸ ਬਣ ਚੁੱਕੇ ਨੇ। ਅਤੇ ਇੱਕ ਬੜੀ ਪ੍ਰਾਊਡ ਵਾਲੀ ਗੱਲ ਹੁੰਦੀ ਆ ਕਿ ਬੁੱਕਾਂ ਦੇ ਵਿੱਚ ਨਾਮ ਦਰਜ ਹੋਣਾ। ਅਤੇ ਜਿਸ ਤਰ੍ਹਾਂ ਮੈਂ ਦੱਸਿਆ ਤੁਹਾਨੂੰ, ਮੋਦੀ ਜੀ ਦਾ ਵੀ ਐਪਰੀਸੀਏਸ਼ਨ ਲੈਟਰ ਆਇਆ, ਇੰਡੀਆ ਦੇ ਤਿੰਨ ਪ੍ਰੈਜ਼ੀਡੈਂਟਾਂ ਦੇ ਪ੍ਰਸ਼ੰਸਾ ਪੱਤਰ ਆਏ ਨੇ। ਅਤੇ ਇਹ ਵੀ ਪੇਂਟਿੰਗ ਮੈਂ ਚਾਹੁੰਦਾ ਵਾਂ ਕਿ ਜਿਸ ਤਰ੍ਹਾਂ ਕਿ ਇੰਡੀਆ ਦੀ ਆਰਟ ਗੈਲਰੀਜ਼ ਦੇ ਵਿੱਚ ਡਿਸਪਲੇ ਹੋਏ, ਪਾਰਲੀਆਮੈਂਟ ਦੇ ਹਾਊਸ ਦੇ ਵਿੱਚ ਪੇਂਟਿੰਗ ਨੂੰ ਡਿਸਪਲੇ ਕੀਤਾ ਜਾਵੇ, ਤਾਂ ਕਿ ਲੋਕ ਜਿਹੜੇ ਨਿਊ ਜਨਰੇਸ਼ਨ ਹੈਗੀ ਜਿਹੜੀ, ਉਹਨਾਂ ਨੂੰ ਸਾਰੇ ਇੰਡੀਆ ਦੇ ਜਿਹੜੇ ਪ੍ਰਾਈਮ ਮਿਨਿਸਟਰਸ ਹੈਗੇ ਨੇ ਉਹਨਾਂ ਬਾਰੇ ਪਤਾ ਚੱਲੇ, ਇੱਕ ਪੇਂਟਿੰਗ ਦੇ ਜ਼ਰੀਏ ਪਤਾ ਚੱਲੇ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਕਿ ਨਵੀਂ ਜਨਰੇਸ਼ਨ ਹੈ, ਉਹਨਾਂ ਨੂੰ ਪਤਾ ਚੱਲ ਸਕੇ ਕਿ ਦੇਸ਼ ਦੀ ਬਾਗਡੋਰ ਇਹਨਾਂ ਲੋਕਾਂ ਦੇ ਹੱਥ ਸੀ, ਕਿਉਂਕਿ ਨਵੀਂ ਜਨਰੇਸ਼ਨ ਸ਼ਾਇਦ ਇਹਨਾਂ ਨੂੰ ਕੋਲੋਂ ਦੀ ਨਾ ਜਾਣਦੀ ਹੋਵੇ, ਉਹਨਾਂ ਦੇ ਨਾਮ ਕੁਛ ਇੱਕ ਚਿਹਰਿਆਂ ਨੂੰ ਛੱਡ ਕੇ ਉਹਨਾਂ ਦੇ ਨਾਮ ਨਾ ਜਾਣਦੀ ਹੋਵੇ। ਪੰਡਿਤ ਜਵਾਹਰ ਲਾਲ ਨਹਿਰੂ ਹੋ ਗਏ, ਇੰਦਰਾ ਗਾਂਧੀ, ਲਾਲ ਬਹਾਦਰ ਸ਼ਾਸਤਰੀ ਜੀ, ਰਾਜੀਵ ਗਾਂਧੀ ਔਰ ਇਸ ਤੋਂ ਇਲਾਵਾ ਅਟਲ ਬਿਹਾਰੀ ਵਾਜਪੇਈ, ਮਨਮੋਹਨ ਸਿੰਘ, ਨਰਿੰਦਰ ਮੋਦੀ। ਬਾਕੀ ਜਿਹੜੇ ਹੋਰ ਬਾਕੀ ਨੇ ਉਹਨਾਂ ਬਾਕੀ ਜਿਹੜੇ ਪ੍ਰਧਾਨ ਮੰਤਰੀ ਰਹਿ ਚੁੱਕੇ ਨੇ, ਉਹਨਾਂ ਨੂੰ ਉਹਨਾਂ ਨੂੰ ਜਾਣਨਾ ਜਾਂ ਉਹਨਾਂ ਨੂੰ ਪੜ੍ਹਿਆ ਹੀ ਜਾ ਸਕਦਾ। ਸੋ ਰੂਬਲ ਨੇ ਇੱਕ ਉਪਰਾਲਾ ਕੀਤਾ ਹੈ ਕਿ ਦੇਸ਼ ਦੇ ਜਿਹੜੇ ਹੁਣ ਤੱਕ ਦੇ ਪੰਦਰਾਂ ਪ੍ਰਧਾਨ ਮੰਤਰੀ ਹੋ ਚੁੱਕੇ ਨੇ, ਜਿਹੜੀ ਦੇਸ਼ ਦੀ ਬਾਗਡੋਰ ਬਣਾ ਜਿਨ੍ਹਾਂ ਨੇ ਸੰਭਾਲ ਰੱਖੀ ਸੀਗੀ, ਉਹਨਾਂ ਦੀਆਂ ਤਸਵੀਰਾਂ ਨੂੰ ਇਕੱਠਿਆਂ ਹੀ ਇੱਕੋ ਕੈਨਵਸ ਦੇ ਉੱਤੇ ਉਤਾਰ ਕੇ ਇੱਕ ਰਿਕਾਰਡ ਬਣਾਇਆ ਹੈ। ਜਿਸ ਤਰ੍ਹਾਂ ਇਹਨਾਂ ਨੇ ਰਾਸ਼ਟਰਪਤੀ ਆਫ ਅਮਰੀਕਾ ਦੇ ਜਿਹੜੇ ਰਾਸ਼ਟਰਪਤੀ ਸੀਗੇ, ਉਹਨਾਂ ਨੂੰ ਉਹਨਾਂ ਦੀਆਂ ਤਸਵੀਰਾਂ ਬਣਾਈਆਂ ਸੀ, ਉਹਨਾਂ ਨੂੰ ਜਿਹੜਾ ਇਨਾਮ ਮਿਲਿਆ ਸੀਗਾ, ਉਹਨਾਂ ਦਾ ਜਿਹੜਾ ਰਿਕਾਰਡ ਸੀਗਾ, ਉਸੇ ਤਰ੍ਹਾਂ ਚਾਹੁੰਦੇ ਨੇ ਕਿ ਇਸ ਦੇ ਵੀ ਇਸ ਦੇ ਰਿਕਾਰਡ ਦੇ ਉੱਤੇ ਵੀ ਇਹਨਾਂ ਨੂੰ ਕੋਈ ਇਨਾਮ ਮਿਲੇ ਔਰ ਇਹ ਚਾਹੁੰਦੇ ਨੇ ਕਿ ਇੰਡੀਅਨ ਆਰਟ ਜਿਹੜੀ ਗੈਲਰੀ ਹੈਗੀ ਹੈ, ਉਹਦੇ 'ਚ ਇਹਨੂੰ ਨੁਮਾਇਸ਼ ਕੀਤੀ ਜਾਵੇ ਔਰ ਪਾਰਲੀਮੈਂਟ ਦੇ ਵਿੱਚ ਇਸ ਨੂੰ ਦਰਸਾਇਆ ਜਾਏ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।